ਮਨ ਰੇ,
ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ 1675 ਦੇ ਵਿੱਚ ਸਾਧ ਸੰਗਤ ਜੀ ਇਸ ਧਰਤੀ ਤੇ ਆਏ।
ਪ੍ਰਭ ਕੀ ਸ਼ਰਨ ਵਿਚਾਰੋ।
75 ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਜੋ ਧਰਤੀ ਤੇ ਆਏ, ਸੰਗਤ ਨੇ ਬੇਨਤੀ ਕੀਤੀ ਤਾਂ ਮਹਾਰਾਜ ਨੇ ਸਾਰੀ ਸੰਗਤ ਨੂੰ ਕਿਹਾ ਵੀ ਇੱਥੇ ਆਪਾਂ ਇੱਕ ਤਲਾਅ ਪਾਣੀ ਦਾ, ਜਿਹਨੂੰ ਆਪਾਂ ਸਰੋਵਰ ਕਹਿੰਦੇ ਆ ਸਿੱਖ ਧਰਮ ਦੇ ਵਿੱਚ, ਤੇ ਕੱਚਾ ਸੀ, ਪਾਣੀ ਬਾਰਿਸ਼ ਦਾ ਇਕੱਠਾ ਹੁੰਦਾ ਸੀ। ਤਾਂ ਮਹਾਰਾਜ ਨੇ ਸਾਧ ਸੰਗਤ ਜੀ ਉਸ ਟਾਈਮ ਸੰਗਤ ਨੂੰ ਨਾਲ ਲੈ ਕੇ ਇਸ ਨੂੰ ਜਦੋਂ ਟੱਕ ਲਾਇਆ, ਕਿਉਂਕਿ ਛਾਲੇ ਨਾਲ ਉਹਨਾਂ ਨੇ ਕਾਰ ਸੇਵਾ ਸ਼ੁਰੂ ਕੀਤੀ।
ਜਸ ਉਰ ਧਾਰੋ, ਤਾ ਕੋ ਜਸ ਉਰ ਧਾਰੋ।
ਤਾਂ ਮਹਾਰਾਜ ਨੇ ਬਚਨ ਕੀਤਾ ਵੀ ਅੰਮ੍ਰਿਤ ਤਿਆਰ ਕਰਕੇ ਇਹ ਸਰੋਵਰ ਦੇ ਵਿੱਚ ਪਾਓ, ਜਿਹੜਾ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੂਗਾ, ਜਲ ਛਕੂਗਾ, ਉਹਨੂੰ ਸਿੱਖੀ ਪ੍ਰਾਪਤ ਹੋਊਗੀ ਤੇ ਬਿਮਾਰੀਆਂ ਤੋਂ ਉਹਨੂੰ ਛੁਟਕਾਰਾ ਮਿਲੂਗਾ। ਸਾਧ ਸੰਗਤ ਜੀ, 1.25 ਲੱਖ ਪ੍ਰਾਣੀ ਨੇ ਅੰਮ੍ਰਿਤ ਪਾਨ ਇੱਥੇ ਕੀਤਾ ਇੱਕ ਦਿਨ ਦੇ ਵਿੱਚ। ਇੱਥੇ ਮਹਾਰਾਜ ਨੇ ਚਰਨ ਉਹਨਾਂ ਟਾਈਮਾਂ 'ਚ ਪਾਏ, ਕਿਉਂਕਿ ਮਹਾਰਾਜ ਦੇ ਨਾਲ ਫੌਜਾਂ ਵੀ ਹੁੰਦੀਆਂ ਸਨ ਤੇ ਉਸ ਟਾਈਮ ਸ਼ਸਤਰ ਵਸਤਰ ਨਾਲ ਰੱਖੇ ਜਾਂਦੇ ਸਨ। ਉਹ ਜਿਹੜੀਆਂ ਨਿਸ਼ਾਨੀਆਂ ਮਹਾਰਾਜ ਦੀਆਂ ਇਤਿਹਾਸਕ ਭੋਰਾ ਸਾਹਿਬ ਦੇ ਵਿੱਚ, ਇਸ ਗੁਰਦੁਆਰਾ ਸਾਹਿਬ ਦੇ ਥੱਲੇ ਬਹੁਤ ਵੱਡਾ ਵਿਸ਼ਾਲ ਭੋਰਾ ਬਣਿਆ। ਉਸ ਟਾਈਮ ਜਦੋਂ ਗੁਰਦੁਆਰਾ ਸਾਹਿਬ ਬਣਿਆ, ਇਮਾਰਤ ਬਣੀ ਹੈ, ਸਥਾਨ ਬਣਿਆ, ਇਹਦੇ ਥੱਲੇ ਸ਼ਸਤਰ ਪਏ ਨੇ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਪੂਰੀ ਦੁਨੀਆ ਵਿੱਚ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਇਸ ਵਕਤ ਮੌਜੂਦ ਹਾਂ ਸਿੱਖ ਕੌਮ ਦੇ ਚੌਥੇ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ, ਜਿੱਥੇ ਸਾਹਿਬ ਨੇ ਚਰਨ ਪਾਏ ਅਤੇ ਉਹਨਾਂ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਵੀ ਮੌਜੂਦ ਹੈ। ਸਾਡੇ ਨਾਲ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਮੁਖੀ ਬਾਬਾ ਕਾਕਾ ਸਿੰਘ ਜੀ ਮੌਜੂਦ ਨੇ। ਪੂਰੀ ਗੱਲਬਾਤ ਕਰਾਂਗੇ, ਇਤਿਹਾਸ ਜਾਣਾਂਗੇ ਤੇ ਨਾਲ ਨਾਲ ਗੁਰੂ ਸਾਹਿਬ ਦੇ ਸ਼ਾਸਤਰਾਂ ਦੇ, ਬਾਸਤਰਾਂ ਦੇ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਬਾ ਜੀ, ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਗੁਰੂ ਜੀ ਨੇ ਇੱਥੇ ਵੀ ਚਰਨ ਪਾਏ, ਉਹ ਕਦੋਂ ਆਏ ਗੁਰੂ ਜੀ ਇੱਥੇ, ਕਿਸ ਤਰ੍ਹਾਂ ਦੇ ਕੌਤਕ ਕੀਤੇ ਵਾਹਿਗੁਰੂ ਜੀ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਧਰਤੀ ਜੋ ਦਮਦਮਾ ਸਾਹਿਬ ਦੀ ਗੁਰੂ ਕੀ ਕਾਸ਼ੀ, ਸਾਬੋ ਕੀ ਤਲਵੰਡੀ, ਜੋ ਇਹ ਪਾਵਨ ਪਵਿੱਤਰ ਸਥਾਨ ਜੋ ਗੁਰੂ ਸਰ ਸਰੋਵਰ ਦੇ ਨਾਲ ਨਾਲ ਇਤਿਹਾਸ ਦੇ ਵਿੱਚ, ਪੰਥ ਦੇ ਵਿੱਚ ਪ੍ਰਸਿੱਧ ਹੈ। ਸੋ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ 1675 ਦੇ ਵਿੱਚ ਸਾਧ ਸੰਗਤ ਜੀ ਇਸ ਧਰਤੀ ਤੇ ਆਏ। ਜਿਸ ਇਸ ਧਰਤੀ ਤੇ ਆਏ, ਬਹੁਤ ਸਾਰੀਆਂ ਇਲਾਕੇ ਦੀਆਂ ਸੰਗਤਾਂ ਔਰ ਇੱਥੋਂ ਦਾ ਜਿਹੜਾ ਚੌਧਰੀ ਬਾਬਾ ਡੱਲ ਸਿੰਘ ਸੀ, ਜਿੰਨੀਆਂ ਵੀ ਇਲਾਕੇ ਦੀਆਂ ਸੰਗਤਾਂ ਸੀ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਹੋਈਆਂ, ਮਹਾਰਾਜ ਦੇ ਦਰਸ਼ਨ ਕੀਤੇ। ਜੋ ਮਹਾਰਾਜ ਨੇ ਸਦ ਉਪਦੇਸ਼ ਇਸ ਧਰਤੀ ਤੇ ਦਿੱਤਾ, ਤਾਂ ਉਹਨਾਂ ਨੇ ਬੇਨਤੀ ਕੀਤੀ ਵੀ ਮਹਾਰਾਜ, ਇਹ ਮਾਲਵੇ ਦੀ ਧਰਤੀ ਹੈ, ਇੱਥੇ ਪਾਣੀ ਦੀ ਬਹੁਤ ਜ਼ਿਆਦਾ ਤੰਗੀ ਹੈ, ਵੀ ਪਾਣੀ ਕੋਈ ਸਰੋਤ ਇਹੋ ਜਿਹਾ ਹੈ ਹੀ ਨਹੀਂ ਸੀ ਸਾਧ ਸੰਗਤ ਜੀ, ਜੋ ਵੀ ਕੋਈ ਪਾਣੀ ਦਾ ਇੰਤਜ਼ਾਮ ਹੋਵੇ ਤਾਂ ਜਲ ਦੀ ਬਹੁਤ ਤੋੜ ਹੈ। ਪੁਰਾਤਨ ਭਵੇਂ ਸਥਾਨ ਹੈ ਰਿਸ਼ੀਆਂ ਮੁਨੀਆਂ ਦਾ। ਤੋ ਮਹਾਰਾਜ, ਕਿਉਂਕਿ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਚਰਨ ਪਾਇਆ, ਨਾਨਕਸਰ ਗੁਰਦੁਆਰਾ ਹੈ। ਮਹਾਰਾਜ ਇੱਥੇ ਗੁਰੂ ਨਾਨਕ ਦੇਵ ਜੀ ਸਵਾ ਮਹੀਨਾ ਰਹੇ ਨੇ। ਉਸ ਤੋਂ ਬਾਅਦ 1675 ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਜੋ ਧਰਤੀ ਤੇ ਆਏ, ਸੰਗਤ ਨੇ ਬੇਨਤੀ ਕੀਤੀ ਤਾਂ ਮਹਾਰਾਜ ਨੇ ਸਾਰੀ ਸੰਗਤ ਨੂੰ ਕਿਹਾ ਵੀ ਇੱਥੇ ਆਪਾਂ ਇੱਕ ਤਲਾਅ ਪਾਣੀ ਦਾ, ਜਿਹਨੂੰ ਆਪਾਂ ਸਰੋਵਰ ਕਹਿੰਦੇ ਆ ਸਿੱਖ ਧਰਮ ਦੇ ਵਿੱਚ, ਤੇ ਕੱਚਾ ਸੀ, ਪਾਣੀ ਬਾਰਿਸ਼ ਦਾ ਇਕੱਠਾ ਹੁੰਦਾ ਸੀ। ਤਾਂ ਮਹਾਰਾਜ ਨੇ ਸਾਧ ਸੰਗਤ ਜੀ ਉਸ ਟਾਈਮ ਸੰਗਤ ਨੂੰ ਨਾਲ ਲੈ ਕੇ ਇਸ ਨੂੰ ਜਦੋਂ ਟੱਕ ਲਾਇਆ, ਕਿਉਂਕਿ ਦੁਸ਼ਾਲੇ ਨਾਲ ਉਹਨਾਂ ਨੇ ਕਾਰ ਸੇਵਾ ਸ਼ੁਰੂ ਕੀਤੀ। ਜੋ ਸਾਧ ਸੰਗਤ ਜੀ ਨਾਲ ਸਾਰੀਆਂ ਸੰਗਤਾਂ ਸੀ। ਇਹ ਸਿੱਖ ਪੰਥ ਦੇ ਵਿੱਚ ਇਹ ਵੀ ਪ੍ਰਸਿੱਧ ਹੈ ਇਤਿਹਾਸ ਦੇ ਵਿੱਚ ਵੀ ਨੌਵੇਂ ਨੇ ਦੁਸ਼ਾਲੇ ਨਾਲ ਤੇ ਦਸਵੇਂ ਨੇ ਢਾਲੇ ਨਾਲ। ਜੋ ਢਾਲ ਸੀ ਮਹਾਰਾਜ ਨੇ, ਦਸਵੇਂ ਪਾਤਸ਼ਾਹ ਦਾ ਵੀ ਵਰਣਨ ਆਉਂਦਾ ਹੈ। ਮਹਾਰਾਜ 1705 ਦੇ ਵਿੱਚ ਇੱਥੇ ਇਸ ਧਰਤੀ ਤੇ ਆਏ ਨੇ ਮਹਾਰਾਜ ਦਸਵੇਂ ਪਾਤਸ਼ਾਹ। ਮਹਾਰਾਜ ਨੌਵੇਂ ਪਾਤਸ਼ਾਹ ਤੋਂ 30 ਸਾਲ ਬਾਅਦ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਤੋਂ ਆ ਕੇ ਮੁਕਤਸਰ ਦਾ ਜੰਗ ਲੜਨ ਤੋਂ ਬਾਅਦ ਮਹਾਰਾਜ ਦਸਵੇਂ ਪਾਤਸ਼ਾਹ ਵੀ ਇਸ ਧਰਤੀ ਤੇ ਆਏ। ਪਰ ਮਹਾਰਾਜ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਇਸ ਧਰਤੀ ਤੇ ਆਏ, ਸੰਗਤਾਂ ਜਿੱਥੇ ਇਲਾਕੇ ਦੀਆਂ ਇਕੱਠੀਆਂ ਹੋਈਆਂ ਔਰ ਜੋ ਇੱਥੋਂ ਦਾ ਚੌਧਰੀ ਸੀ ਸਰਦਾਰ ਡੱਲ ਸਿੰਘ, ਉਹ ਵੀ ਚਰਨਾਂ 'ਚ ਹਾਜ਼ਰ ਹੋਇਆ। ਬੇਨਤੀ ਕਰਨ ਤੇ ਮਹਾਰਾਜ ਨੇ ਇੱਥੇ ਸਾਧ ਸੰਗਤ ਜੀ ਇਸ ਸਰੋਵਰ ਦਾ ਜੋ ਨੀਂਹ ਕਹੋ ਜਾਂ ਟੱਪਾ ਕਹੋ ਜਾਂ ਇਹਦੀ ਸੇਵਾ ਸ਼ੁਰੂ ਕੀਤੀ ਦਸਾਲੇ ਦੇ ਨਾਲ, ਤਾਂ ਕਿ ਉਹ ਇਤਿਹਾਸ ਤੋਂ ਬਾਅਦ ਮਹਾਰਾਜ 30 ਸਾਲ ਬਾਅਦ ਮਹਾਰਾਜ ਦਸਵੇਂ ਪਾਤਸ਼ਾਹ ਜਦੋਂ ਆਏ ਇਸ ਧਰਤੀ ਦੇ ਉੱਤੇ, ਤਾਂ ਸੰਗਤਾਂ ਇਕੱਤਰ ਹੋਈਆਂ ਤੇ ਮਹਾਰਾਜ ਨੂੰ ਬੇਨਤੀ ਕੀਤੀ ਵੀ ਮਹਾਰਾਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਨੇ ਇਸ ਧਰਤੀ ਤੇ, ਤੇ ਮਹਾਰਾਜ ਨੂੰ ਦੱਸਿਆ ਸੀ ਵੀ ਇੱਥੇ ਉਹਨਾਂ ਨੇ ਸਰੋਵਰ ਦਾ ਟੱਕ ਲਾਇਆ, ਦੁਸ਼ਾਲੇ ਨਾਲ ਸੇਵਾ ਕੀਤੀ, ਸੰਗਤਾਂ ਤੋਂ ਕਰਾਈ। ਮਹਾਰਾਜ ਪਾਣੀ ਦਾ ਜੋ ਇੱਥੇ ਇੰਤਜ਼ਾਮ ਹੈ, ਇਹ ਕੱਚਾ ਉਦੋਂ ਕਹਿ ਲਓ ਵੀ ਸਾਫ਼ ਕਰਕੇ ਇਹਦੇ ਵਿੱਚ ਪਾਣੀ ਬਾਰਿਸ਼ ਦਾ ਇਕੱਤਰ ਹੁੰਦਾ ਸੀ, ਉਹਨੂੰ ਸਾਂਭ ਕੇ ਰੱਖਿਆ ਜਾਂਦਾ ਸੀ। ਫਿਰ ਮਹਾਰਾਜ ਦਸਵੇਂ ਪਾਤਸ਼ਾਹ 1705 ਦੇ ਵਿੱਚ ਜਦੋਂ ਇੱਥੇ ਆਏ ਨਾ ਮੁਕਤਸਰ ਦਾ ਜੰਗ ਯੁੱਧ ਕਰਕੇ, ਤੇ ਮਹਾਰਾਜ ਨੇ ਫਿਰ ਉਸੇ ਤੱਕ ਸੰਗਤਾਂ ਨੂੰ ਜਿਵੇਂ ਮਹਾਰਾਜ ਨੌਵੇਂ ਪਾਤਸ਼ਾਹ ਨੇ ਨਾਲ ਲੈ ਕੇ ਸੇਵਾ ਸ਼ੁਰੂ ਕੀਤੀ, ਮਹਾਰਾਜ ਦਸਵੇਂ ਪਾਤਸ਼ਾਹ ਨੇ ਸਾਧ ਸੰਗਤ ਜੀ ਇੱਥੇ ਢਾਲੇ ਦੇ ਨਾਲ ਇਸ ਸਰੋਵਰ ਦੇ ਵਿੱਚੋਂ ਬਾਹਰ ਕਾਰ ਸੇਵਾ ਕੱਢੀ, ਸੰਗਤਾਂ ਤੋਂ ਸੇਵਾ ਕਰਾਈ। ਇਹ ਪੰਥ ਦੇ ਵਿੱਚ ਪ੍ਰਸਿੱਧ ਹੈ ਵੀ ਨੌਵੇਂ ਨੇ ਦਸ਼ਾਲੇ ਨਾਲ, ਦਸਵੇਂ ਨੇ ਢਾਲੇ ਦੇ ਨਾਲ ਇਹ ਸੇਵਾ ਸ਼ੁਰੂ ਕਰਕੇ।
ਬਾਬਾ ਜੀ, ਇੱਥੇ ਸ਼ਾਸਤਰ ਬਸਤਰ ਵੀ ਨੇ ਗੁਰੂ ਜੀ ਦੇ, ਥੱਲੇ ਭੋਰਾ ਸਾਹਿਬ ਵੀ ਬਣਿਆ ਹੋਇਆ ਹੈ।
ਜੋ ਇਹ ਸਥਾਨ ਹੈ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਪਾਤਸ਼ਾਹੀ ਦਸਵੀਂ, ਕਿਉਂਕਿ ਇਤਿਹਾਸਕ ਸਥਾਨ ਹੋਣੇ ਕਰਨੇ ਕਰਕੇ ਤਖਤ ਸਾਹਿਬ ਦੇ ਨਾਲ ਹੈ ਬਿਲਕੁਲ। ਤੇ ਜਿੱਥੇ ਇੱਥੇ ਮਹਾਰਾਜ ਨੇ ਚਰਨ ਉਹਨਾਂ ਟਾਈਮਾਂ 'ਚ ਪਾਏ, ਕਿਉਂਕਿ ਮਹਾਰਾਜ ਦੇ ਨਾਲ ਫੌਜਾਂ ਵੀ ਹੁੰਦੀਆਂ ਸਨ ਤੇ ਉਸ ਟਾਈਮ ਸ਼ਸਤਰ ਵਸਤਰ ਨਾਲ ਰੱਖੇ ਜਾਂਦੇ ਸਨ। ਉਹ ਜਿਹੜੀਆਂ ਨਿਸ਼ਾਨੀਆਂ ਮਹਾਰਾਜ ਦੀਆਂ ਇਤਿਹਾਸਕ ਭੋਰਾ ਸਾਹਿਬ ਦੇ ਵਿੱਚ, ਇਸ ਗੁਰਦੁਆਰਾ ਸਾਹਿਬ ਦੇ ਥੱਲੇ ਬਹੁਤ ਵੱਡਾ ਵਿਸ਼ਾਲ ਭੋਰਾ ਬਣਿਆ। ਉਸ ਟਾਈਮ ਜਦੋਂ ਗੁਰਦੁਆਰਾ ਸਾਹਿਬ ਬਣਿਆ, ਇਮਾਰਤ ਬਣੀ ਹੈ, ਸਥਾਨ ਬਣਿਆ, ਇਹਦੇ ਥੱਲੇ ਸ਼ਸਤਰ ਪਏ ਨੇ। ਉਹ ਵੀ ਮੈਂ ਬੇਨਤੀ ਕਰੂੰਗਾ ਜੋ ਟੀਵੀ ਦੇ ਉੱਤੇ ਦਿਖਾਏ ਜਾਣਗੇ, ਉਹ ਆਪ ਜੀ ਨੂੰ ਸ਼ਸਤਰਾਂ ਦੇ ਅਸੀਂ ਦਰਸ਼ਨ ਕਰਾਵਾਂਗੇ। ਮਹਾਰਾਜ ਦੇ ਸ੍ਰੀ ਸਾਹਿਬ ਹੈ, ਕਟਾਰਾਂ ਨੇ, ਹੋਰ ਕਈ ਸ਼ਸਤਰ ਨੇ ਜੋ ਪੰਥਕ ਦੇ ਵਿੱਚ ਪ੍ਰਸਿੱਧ ਸ਼ਸਤਰ, ਇਤਿਹਾਸਕ ਸ਼ਸਤਰ ਮਹਾਰਾਜ ਦੇ, ਉਹ ਭੋਰਾ ਸਾਹਿਬ ਦੇ ਵਿੱਚ ਸ਼ੋਭਿਤ ਨੇ, ਉਹਨਾਂ ਦੇ ਵੀ ਦਰਸ਼ਨ ਕਰਵਾਏ ਜਾਣਗੇ। ਸੋ ਸਾਧ ਸੰਗਤ ਜੀ, ਪਾਵਨ ਪਵਿੱਤਰ ਧਰਤੀ ਤੇ ਮਹਾਰਾਜ ਆਏ, ਇੱਥੇ ਦੱਸਦਾ ਵੀ 10-15 ਦਿਨ ਮਹਾਰਾਜ ਰਹੇ ਨਾ ਉਹਨਾਂ ਟਾਈਮਾਂ 'ਚ। ਤਾਂ ਜਿੱਥੇ ਹੁਣ ਤਖਤ ਸਾਹਿਬ ਦੀ ਇਮਾਰਤ ਬਣੀ ਵੀ ਹੈ, ਕਿਉਂਕਿ ਮਹਾਰਾਜ ਨੂੰ ਬੇਨਤੀ ਕੀਤੀ ਸੰਗਤ ਨੇ, ਮਹਾਰਾਜ ਉੱਚੇ ਥਾਂ ਤੇ ਬੈਠੋ ਤਾਂ ਕਿ ਤੁਸੀਂ ਨੀਵਾਂ ਜਿਹੜਾ ਉੱਚਾ ਟਿੱਬਾ ਇਹਦੇ ਉੱਤੇ ਬੈਠੋ। ਮਹਾਰਾਜ ਕਹਿੰਦੇ ਇੱਥੇ ਬੈਠਣ ਵਾਲੇ ਹੋਰ ਬਲੀ ਆਉਣਗੇ। ਇਸ਼ਾਰਾ ਕੀਤਾ ਮਹਾਰਾਜ ਦਸਵੇਂ ਪਾਤਸ਼ਾਹ ਕੰਨੀ। ਤਾਂ ਮਹਾਰਾਜ ਜਦੋਂ ਦਸਮ ਪਾਤਸ਼ਾਹ ਮੁਕਤਸਰ ਦਾ ਜੰਗ ਯੁੱਧ ਲੜ ਕੇ ਇੱਥੇ ਆਏ, ਸਾਧ ਸੰਗਤ ਜੀ, ਉਹ ਉੱਚੇ ਥਾਂ ਦੇ ਉੱਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਮਰ ਕਸ਼ਾ ਖੋਲ੍ਹਿਆ, ਦਮ ਲਿਆ, ਤਾਂ ਕਿ ਦਮਦਮਾ ਸਾਹਿਬ ਇਹਦਾ ਨਾਂ ਪੰਥ ਦੇ ਵਿੱਚ, ਇਤਿਹਾਸ ਦੇ ਵਿੱਚ ਪ੍ਰਸਿੱਧ ਹੈ। ਮਹਾਰਾਜ ਉੱਚੀ ਥਾਂ ਤੇ ਬੈਠੇ, ਬੈਠ ਕੇ ਮਹਾਰਾਜ ਨੇ ਫਿਰ ਜਦੋਂ ਸੰਗਤ ਨੇ ਬੇਨਤੀ ਕੀਤੀ, ਫਿਰ ਮਹਾਰਾਜ ਇਸ ਸਥਾਨ ਤੇ ਆਏ। ਮਹਾਰਾਜ ਦਸਵੇਂ ਪਾਤਸ਼ਾਹ ਆ ਕੇ ਉਹਨਾਂ ਨੇ ਵੀ ਇੱਥੇ ਚਰਨ ਪਾਏ, ਕਈ ਵਰ ਦਿੱਤੇ। ਜਦੋਂ ਮਹਾਰਾਜ ਇੱਥੇ ਰਹੇ 9 ਮਹੀਨੇ, 9 ਘੜੀਆਂ 9 ਪਲ ਇਤਿਹਾਸ 'ਚ ਆਉਂਦਾ ਹੈ। ਜਦੋਂ ਗੁਰਬਾਣੀ ਦਾ ਇੱਥੇ ਉਚਾਰਨ ਹੋਇਆ ਔਰ ਸੰਪੂਰਨ ਬੀੜ ਹੋਈ, ਅਖੰਡ ਪਾਠ ਹੋਇਆ, ਤਾਂ ਮਹਾਰਾਜ ਨੇ ਬੇਨਤੀ ਕੀਤੀ ਸੰਗਤਾਂ ਨੂੰ ਵੀ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤੁਸੀਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ। ਤਾਂ ਕਿ ਸੰਗਤ ਥੋੜ੍ਹੀ ਅੰਮ੍ਰਿਤ ਛਕਣ ਵਾਲੀ ਸੀ। ਇਹਨੇ ਇੱਥੇ ਇੱਕ ਬਿਮਾਰੀ ਕਹਿੰਦੇ ਇਤਿਹਾਸ ਵਿੱਚ ਆਉਂਦਾ ਵੀ ਬਿਮਾਰੀ ਪੈ ਗਈ, ਪਲੇਗ ਦੀ ਕਹਿ ਦਿੰਦੇ ਆ ਜਿਹਨੂੰ, ਡਾਲ ਦੀ ਕਹਿ ਦਿੰਦੇ ਆ। ਜਿਵੇਂ ਹੁਣ ਕਰੋਨਾ ਆਇਆ, ਆਪਾਂ ਦੇਖਿਆ ਆਪਣੇ ਜ਼ਿੰਦਗੀ ਦੇ ਵਿੱਚ ਆ ਪਿੱਛੇ ਆ ਕੇ ਜੋ ਬਿਮਾਰੀ ਪਈ ਆ, ਲੋਕਾਂ ਦੀ ਡੈਥ ਹੋਈ ਆ, ਇਸੇ ਤਰ੍ਹਾਂ ਪਈ। ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤ ਛਕੂਗਾ ਉਹ ਭਾਈ ਨੌ ਵਰਨਾ ਹੋਊਗਾ, ਉਹਦੀ ਸਿਹਤ ਠੀਕ ਹੋਊ, ਉਹਨੂੰ ਤੰਦਰੁਸਤੀ ਮਿਲੂਗੀ, ਤਿਆਰ ਬਰ ਤਿਆਰ ਹੋਊ। ਸਾਧ ਸੰਗਤ ਜੀ, ਇਤਿਹਾਸ ਵਿੱਚ ਇਹ ਲਿਖਿਆ ਵੀ ਇੰਨੀ ਸੰਗਤ ਅੰਮ੍ਰਿਤ ਛਕਣ ਵਾਲੀ ਆ ਗਈ, ਅੰਮ੍ਰਿਤ ਪਾਨ ਕਰੇ। ਪੰਜ ਪਿਆਰੇ ਮਹਾਰਾਜ ਦੇ ਕੋਲੇ ਬੇਨਤੀ ਕੀਤੀ, ਮਹਾਰਾਜ ਬਹੁਤ ਹੀ ਸੰਗਤ ਹੈ, ਅੰਮ੍ਰਿਤ ਇੰਨਾ ਵਾਟਾ ਤਿਆਰ ਕਰਕੇ ਇੰਨੀ ਸੰਗਤ ਉਰੇ ਅਸੀਂ ਨਹੀਂ ਅੰਮ੍ਰਿਤ ਪਾਨ ਕਰਾ ਸਕਦੇ। ਤਾਂ ਮਹਾਰਾਜ ਨੇ ਬਚਨ ਕੀਤਾ ਵੀ ਅੰਮ੍ਰਿਤ ਤਿਆਰ ਕਰਕੇ ਇਹ ਸਰੋਵਰ ਦੇ ਵਿੱਚ ਪਾਓ, ਜਿਹੜਾ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੂਗਾ, ਜਲ ਛਕੂਗਾ, ਉਹਨੂੰ ਸਿੱਖੀ ਪ੍ਰਾਪਤ ਹੋਊਗੀ ਤੇ ਬਿਮਾਰੀਆਂ ਤੋਂ ਉਹਨੂੰ ਛੁਟਕਾਰਾ ਮਿਲੂਗਾ। ਸਾਧ ਸੰਗਤ ਜੀ, 1.25 ਲੱਖ ਪ੍ਰਾਣੀ ਨੇ ਅੰਮ੍ਰਿਤ ਪਾਨ ਇੱਥੇ ਕੀਤਾ ਇੱਕ ਦਿਨ ਦੇ ਵਿੱਚ। ਸੋ ਇਹ ਸਰੋਵਰ ਨੂੰ ਬਹੁਤ ਵੱਡਾ ਵਰ ਹੈ ਸਿੱਖ ਇਤਿਹਾਸ ਦੇ ਵਿੱਚ। ਇੱਕ ਅੰਮ੍ਰਿਤਸਰ ਸਰੋਵਰ ਹੈ ਦਰਬਾਰ ਸਾਹਿਬ, ਜਿੱਥੇ ਅੰਮ੍ਰਿਤ ਦਾ ਘੜਾ ਨਿਕਲਿਆ, ਦੇਵਤਿਆਂ ਨੇ ਜੋ ਅੰਮ੍ਰਿਤ ਮੱਥਨ ਕੀਤਾ ਸੀ ਸਮੁੰਦਰ ਨੂੰ। ਤੇ ਇਹ ਸਰੋਵਰ ਇਤਿਹਾਸਕ ਸਰੋਵਰ ਹੈ। ਮਹਾਰਾਜ ਨੌਵੇਂ ਪਾਤਸ਼ਾਹ ਨੇ ਜੋ ਦੁਸ਼ਾਲੇ ਨਾਲ ਸੇਵਾ ਕੀਤੀ, ਦਸਵੇਂ ਢਾਲੇ ਨਾਲ, ਇਹਦੇ ਵਿੱਚ ਅੰਮ੍ਰਿਤ ਪਾ ਕੇ ਕੜਾਹੇ ਤਿਆਰ ਕਰਕੇ ਇਹਦੇ ਵਿੱਚ ਪਾਇਆ ਗਿਆ, ਤਾਂ ਕਿ ਮਹਾਰਾਜ ਨੇ ਇਹ ਵਰ ਦਿੱਤਾ ਵੀ ਜੋ ਇੱਥੇ ਇਸ਼ਨਾਨ ਕਰੇਗਾ, ਜਲ ਛਕੇਗਾ, ਉਹਨੂੰ ਸਿੱਖੀ ਪ੍ਰਾਪਤ ਹੋਏਗੀ, ਉਹ ਜਿਹੜੇ ਰੋਗ ਨਾ ਇਹਨਾਂ ਤੋਂ ਨਿਵਰਤੀ ਮਿਲੂਗੀ ਉਹਨੂੰ। ਸੋ ਇੱਥੇ ਸੰਗਤਾਂ, ਬਹੁਤ ਸੰਗਤ ਆਉਂਦੀ ਆ। ਦੇਖੋ, ਪਾਵਨ ਪਵਿੱਤਰ ਸਥਾਨ ਹੈ, ਮਹਾਰਾਜ ਦੀ ਧਰਤੀ ਹੈ ਜਿੱਥੇ ਬਾਣੀ ਦਾ ਉਚਾਰਨ ਹੋਇਆ ਹੈ। ਸਾਧ ਸੰਗਤ ਜੀ, ਇੱਥੇ ਜੋ ਵੀ ਕੋਈ ਮਨੋਕਾਮਨਾ ਕਰਕੇ ਆਉਂਦਾ ਹੈ ਇਸ ਸਥਾਨ ਦੇ ਉੱਤੇ, ਮਹਾਰਾਜ ਨੌਵੇਂ ਪਾਤਸ਼ਾਹ ਦਾ ਸਥਾਨ ਹੈ, ਮਹਾਰਾਜ ਦਸਵੇਂ ਪਾਤਸ਼ਾਹ ਦਾ, ਉਹਨਾਂ ਦੀਆਂ ਮਨੋਕਾਮਨਾ ਅਰਦਾਸਾਂ ਗੁਰਮਤਿ ਅਨੁਸਾਰ ਪੂਰੀਆਂ ਹੁੰਦੀਆਂ ਨੇ। ਬਹੁਤ ਸੰਗਤਾਂ ਇੱਥੇ ਆ ਕੇ ਸੁੱਖਾਂ ਸੁੱਖਦੀਆਂ ਨੇ, ਉਹਨਾਂ ਨੂੰ ਦੇਹ ਅਰੋਗਤਾ ਮਿਲਦੀ ਹੈ ਔਰ ਉਹਨਾਂ ਨੂੰ ਗੁਰਸਿੱਖੀ ਜੀਵਨ ਮਿਲਦਾ ਹੈ। ਗੁਰੂ ਦੇ ਉਹ ਸਦ ਉਪਦੇਸ਼ ਹੈ ਜਿਹੜੇ ਉਹਦੇ ਉਹ ਧਾਰਨੀ ਹੁੰਦੇ ਨੇ। ਇਹ ਸਤਿਗੁਰੂ ਦੀਆਂ ਵੱਡੀਆਂ ਵਡਿਆਈਆਂ ਇਸ ਸਥਾਨ ਦੀਆਂ, ਜਿਸ ਸਥਾਨ ਦੇ ਉੱਤੇ ਸੰਤ ਆਤਰ ਸਿੰਘ ਜੀ 1923 ਚ ਆ ਕੇ ਉਹਨਾਂ ਨੇ ਮਹਾਨ ਇੱਥੇ ਧਾਰਮਿਕ ਮਹਾਂਵਿਦਿਆਲਾ ਜਿੱਥੇ ਬਣਾਇਆ, ਉੱਥੇ ਸਰੋਵਰ ਦੀ ਸੇਵਾ ਕਰਾਈ ਬਹੁਤ ਵੱਡੀ। ਬੜੇ ਅੰਬ ਲਾਏ ਜੋ ਮਹਾਰਾਜ ਦੇ ਗੁਰੂ ਗੋਬਿੰਦ ਸਿੰਘ ਦੇ ਬਰਸੀ, ਦੇਖ ਡੱਲਿਆ ਅੰਬ, ਦੇਖ ਡੱਲਿਆ ਕਣਕਾਂ, ਦੇਖ ਡੱਲਿਆ ਨਹਿਰਾਂ। ਉਹ ਕਹਿੰਦੇ ਨਹੀਂ ਮਹਾਰਾਜ ਗਰਮੀ ਬਹੁਤ ਹੈ, ਗਰਮੀ ਕਰਕੇ ਤੁਹਾਨੂੰ ਏਦਾਂ ਭੁਲੇਖਾ ਪੈਂਦਾ ਗਰਮੀ ਦੇ ਵਿੱਚ, ਤੇ ਇੱਥੇ ਅੰਬ ਨਹੀਂ, ਇੱਥੇ ਤਾਂ ਅੱਕਾਂ ਨੂੰ ਕੁਕੜੀਆਂ ਲੱਗੀਆਂ ਪਈਆਂ ਨੇ, ਇਹ ਕਾਹੀ ਖੜੀ ਹੈ, ਕਣਕ ਕਿੱਥੇ, ਤੇ ਪਾਣੀ ਨਹੀਂ ਹੈ। ਤੁਹਾਡੀ ਨਿਗਾਹ ਉੱਤੇ ਹੀ ਗਰਮੀ ਦੇ ਵਿੱਚ ਐਦਾਂ ਤੁਹਾਨੂੰ ਲੱਗਦਾ ਵੀ ਕੋਈ ਮੂਹਰੇ ਕੋਈ ਫਸਲਾਂ ਖੜੀਆਂ, ਪਰ ਮਹਾਰਾਜ ਨੇ ਡੱਲੇ ਨੂੰ ਕਿਹਾ, ਡੱਲਿਆ ਨਹੀਂ, ਇੱਥੇ ਸਾਰਾ ਕੁਝ ਹੋਊਗਾ, ਸਮਾਂ ਆਊਗਾ, ਇਹ ਧਰਤੀ ਦੇ ਉੱਤੇ ਅੰਬ ਵੀ ਹੋਣਗੇ, ਕਣਕਾਂ ਵੀ ਹੋਣਗੀਆਂ, ਇੱਥੇ ਨਹਿਰਾਂ ਵੀ ਵਗਣਗੀਆਂ। ਇਸ ਧਰਤੀ ਦੇ ਉੱਤੇ ਸਤਿਗੁਰਾਂ ਦੇ ਜਿਹੜੇ ਦਿੱਤੇ ਹੋਏ ਵਰ ਹੈ, ਅੱਜ ਉਹ ਪ੍ਰਫੁੱਲਤ ਨੇ। ਇੱਥੇ ਅੰਬ ਆਪ ਦੇਖੋ, ਕਿੰਨੇ ਅੰਬਾਂ ਦੇ ਦਰਖਤ ਹੈ, ਕਿੰਨੀ ਨਹਿਰ ਗੁਰਦੁਆਰਾ ਸਾਹਿਬ ਦੇ ਵਿੱਚ ਦੀ ਜਾਂਦੀ ਹੈ ਔਰ ਕਣਕਾਂ ਤੇ ਫਸਲਾਂ ਮਾਲਵੇ ਨੂੰ ਮਾਲੋ ਮਾਲ ਕੀਤਾ ਮਹਾਰਾਜ ਨੇ। ਅਨੇਕਾਂ ਵਰ ਦੇ ਕੇ ਮਾਲਵਾ ਮੇਰਾ ਮਾਲੋ ਮਾਲ, ਮਾਲਵਾ ਦੇਸ ਸਿੱਖੀ ਦਾ ਭੇਸ, ਤੇੜ ਲੂੰਗੀ ਮੋਢੇ ਕੇਸ, ਮੱਕੀ ਦਾ ਖੇਤ, ਅਨੇਕਾਂ ਵਰ ਦੇ ਕੇ ਨਦਰੀ ਨਦਰ ਨਿਹਾਲ ਕੀਤਾ ਹੈ। ਇਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਸਤਿਗੁਰਾਂ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ, ਇਲਾਕੇ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੀ ਸਾਰੀ ਬੁੰਗਾ ਸਾਹਿਬ ਦੀ ਸੰਗਤ ਬੜੇ ਪਿਆਰ ਦੇ ਨਾਲ ਸਤਿਗੁਰਾਂ ਦੇ ਸ਼ਹੀਦੀ ਦਾ ਜੋ ਜੋੜ ਮੇਲਾ, ਉਹਨੂੰ ਸਾਰੀਆਂ ਸੰਗਤਾਂ ਮਨਾ ਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੀਆਂ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਨਾਲ ਸੰਗਤਾਂ ਵੀ ਮੌਜੂਦ ਨੇ। ਅਬੇ ਕੀ ਕਹਿਣਾ ਚਾਹੋਗੇ, ਕਿੰਨੀ ਕੁ ਸੰਗਤ ਇੱਥੇ ਪੁੱਜਦੀ ਹੈਗੀ? ਤੁਸੀਂ ਵੀ ਸੇਵਾ ਕਰਦੇ ਹੋ, ਕਹਿੰਦੇ ਬਹੁਤ ਸੰਗਤ ਆ ਜਿਹੜੀ ਸੇਵਾ ਕਰਨ ਆਉਂਦੀ ਹੈ, ਸਰੋਵਰ ਦੀ ਸੇਵਾ ਵੀ ਕਰਦੀ ਹੈ ਤੇ ਇੱਥੇ ਜੋ ਅਰਦਾਸਾਂ ਆਉਂਦੀਆਂ ਨੇ ਉਹ ਵੀ ਸੰਗਤਾਂ ਦੀਆਂ ਪੂਰੀਆਂ ਹੁੰਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਦੀ ਸੰਗਤ ਜਿੱਥੇ ਤਖਤ ਸਾਹਿਬ ਤੇ ਨਤਮਸਤਕ ਹੁੰਦੀ ਹੈ, ਉੱਥੇ ਹੀ ਇਸ ਇਤਿਹਾਸਕ ਸਥਾਨ ਪਾਤਸ਼ਾਹੀ ਨੌਵੀਂ, ਪਾਤਸ਼ਾਹੀ ਦਸਵੀਂ ਮੰਜੀ ਸਾਹਿਬ ਸਥਾਨ ਤੇ ਬਹੁਤ ਜ਼ਿਆਦੇ ਬਹੁਤ ਗਿਣਤੀ ਦੇ ਵਿੱਚ ਅੱਜ ਆ ਕੇ ਸੰਗਤ ਹਾਜ਼ਰੀ ਭਰਦੀ ਹੈ। ਇੱਥੇ ਜਿੱਥੇ ਇੱਥੇ ਵੱਖਰੇ ਵੱਖਰੇ ਸਥਾਨਾਂ ਤੇ ਲੰਗਰ ਚੱਲਦੇ ਹੈ, ਉੱਥੇ ਆ ਕੇ ਸੰਗਤ ਇੱਥੇ ਭਾਰੀ ਸੰਗਤ ਦਾ ਇਕੱਠ ਹੋਣ ਕਰਕੇ ਦਰਬਾਰ ਸਾਹਿਬ ਦੇ ਸਾਹਮਣੇ ਹਰ ਰੋਜ਼ ਲੰਗਰ ਚੱਲਦੇ ਹਨ। ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਥੇ ਅਨੰਦਪੁਰ ਸਾਹਿਬ ਸ਼ਹੀਦੀ ਦੇ ਤੁਰ ਚੱਲੇ ਸੀਗੇ ਸ਼ਹੀਦੀ ਦੇਣ ਲਈ ਦਿੱਲੀ ਨੂੰ। ਇੱਥੇ ਸਥਾਨ ਤੇ ਆ ਕੇ ਰੁਕੇ ਸੀ। ਦਸਵੇਂ ਪਾਤਸ਼ਾਹ ਤੋਂ 40 ਦਿਨ ਪਹਿਲਾਂ ਆਏ ਸੀ, 40 ਸਾਲ ਪਹਿਲਾਂ ਆਏ ਸੀ 1665 ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਥੇ। ਉਦੋਂ ਇੱਥੇ ਭਾਈ ਡੱਲ ਸਿੰਘ ਉਦੋਂ 4 ਸਾਲ ਦਾ ਸੀ। ਰਾਓ ਸਲੇਰ ਡੱਲ ਸਿੰਘ ਦੇ ਪਿਤਾ ਸਨ, ਜਿਨ੍ਹਾਂ ਨੇ ਆ ਕੇ ਬਹੁਤ ਹੀ ਜ਼ਿਆਦਾ ਸ਼ਰਧਾ ਭਾਵਨਾ ਨਾਲ ਉਹਨਾਂ ਦੀ ਸੇਵਾ ਕੀਤੀ ਔਰ ਭਾਈ ਡੱਲ ਸਿੰਘ ਨੇ ਵੀ ਉਹਨਾਂ ਦੇ ਦਰਸ਼ਨ ਕੀਤੇ, ਜਿੱਥੇ ਉਹਨਾਂ ਨੇ ਮਹਾਰਾਜ ਨੇ ਉਹਨਾਂ ਦੀ ਸੇਵਾ ਤੋਂ ਭਾਵਨਾ ਤੋਂ ਪ੍ਰਸੰਨ ਹੋ ਕੇ ਇਸ ਇਲਾਕੇ ਦੇ ਵਿੱਚ ਉਹਨਾਂ ਨੂੰ 9 ਦਿਨ ਤੋਂ ਲਗਭਗ 15 ਦਿਨ ਦੇ ਵਿੱਚ ਨੌਵੇਂ ਪਾਤਸ਼ਾਹ ਇੱਥੇ ਰੁਕੇ ਆ ਤੇ ਇੱਥੇ ਸਰੋਵਰ ਦੇ ਵਿੱਚ ਇੱਥੇ ਸਰੋਵਰ ਦੇ ਕੰਢੇ ਰੁਕੇ ਬੇਰੀ ਦੇ ਥੱਲੇ। ਉਹ ਬੇਰੀ ਦਾ ਮੁੱਢ ਬਾਬਾ ਜੀ ਆਪ ਜੀ ਨੂੰ ਦਰਸ਼ਨ ਕਰਾਉਣਗੇ। ਉਸ ਬੇਰੀ ਦੇ ਮੁੱਢ ਆਪਦੇ ਕੀਮਤੀ ਦੁਸਾਲੇ ਨਾਲ ਸੇਵਾ ਕੀਤੀ ਔਰ ਦਸਵੇਂ ਪਾਤਸ਼ਾਹ ਨੇ ਇਹਨੂੰ ਪੱਕਾ ਕੀਤਾ ਆਪਦੇ ਢਾਲੇ ਦੇ ਨਾਲ। ਇੱਥੇ ਨੌਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਧਰਤੀ ਹੋਣ ਦੇ ਕਰਕੇ ਸੰਗਤਾਂ ਦਾ ਇੰਨਾ ਕੁ ਪ੍ਰੇਮ ਤੇ ਸ਼ਰਧਾ ਇੱਥੇ ਜੁੜੀ ਹੋਈ ਹੈ। ਬਹੁਤ ਗਿਣਤੀ ਦੇ ਵਿੱਚ ਸੰਗਤ ਆ ਕੇ ਇੱਥੇ ਠਹਿਰਦੀ ਹੈ ਔਰ ਇੱਥੇ ਮਹਾਂਪੁਰਸ਼ਾਂ ਦੇ ਵੱਲੋਂ ਜੋ ਪ੍ਰਬੰਧ ਕੀਤੇ ਜਾਂਦੇ ਆ ਸਰਾਵਾਂ ਦੇ, ਲੰਗਰਾਂ ਦੇ ਔਰ ਸਾਧੂ ਸੰਤਾਂ ਦੇ, ਜਿਨ੍ਹਾਂ ਦੇ ਉਪਰਾਲੇ ਸਦਕਾ ਮਸਤੂਆਣਾ ਬੁੰਗਾ ਸਾਹਿਬ ਮਹਾਰਾਜ ਦੇ ਇਹਦੇ ਪ੍ਰਬੰਧਕਾਂ ਤੇ ਬਾਬਾ ਜੀ ਇੱਥੋਂ ਦੇ ਮੁਖੀ ਨੇ, ਉਹਨਾਂ ਦੇ ਉਪਰਾਲੇ ਸਦਕਾ ਜੋ ਇੱਥੇ ਪ੍ਰਬੰਧ ਕੀਤੇ ਜਾਂਦੇ ਆ, ਸੰਗਤਾਂ ਉਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਨੇ। ਜਿੱਥੇ ਅੱਜ ਤਿਆਗ, ਵਿਰਾਗ ਤੇ ਪ੍ਰੇਮ ਦੀ ਭਿੱਜੀ ਹੋਈ ਰੱਬੀ ਰੂਹ ਰੱਬੀ ਰੂਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਪਾਂ 350 ਸਾਲਾ ਸ਼ਹੀਦੀ ਦਿਹਾੜਾ ਅੱਜ ਮਨਾ ਰਹੇ ਹਾਂ ਤੇ ਬਹੁਤ ਜ਼ਿਆਦਾ ਭਾਰੀ ਸੰਗਤ ਇੱਥੇ ਪਹੁੰਚ ਰਹੀ ਹੈ ਤੇ ਬਾਬਾ ਜੀ ਵੱਲੋਂ ਚੰਗੇ ਉਪਰਾਲੇ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਦੇ ਰਹਿਣ ਲਈ, ਲੰਗਰਾਂ ਦੇ ਲਈ। ਅਸੀਂ ਹੋਰਨਾਂ ਨੂੰ ਵੀ ਪ੍ਰੇਰਨਾ ਕੀਤੀ ਹੈ ਕਿ ਆ ਕੇ ਭਾਈ ਇੱਥੇ ਸੰਗਤਾਂ ਦੀ ਸੇਵਾ ਕਰੋ, ਲਾਹਾ ਲਓ।
ਬਿਲਕੁਲ, ਇਹ ਸਨ ਸੰਗਤਾਂ ਤੇ ਬਾਬਾ ਕਾਕਾ ਸਿੰਘ ਜੀ, ਜਿਨ੍ਹਾਂ ਨੇ ਇਤਿਹਾਸ ਤੇ ਚਾਨਣਾ ਪਾਇਆ ਕਿ ਗੁਰੂ ਸਾਹਿਬ ਇਸ ਸਥਾਨ ਤੇ ਆਏ ਤੇ ਕਿਸ ਤਰ੍ਹਾਂ ਦੇ ਉਹਨਾਂ ਵੱਲੋਂ ਜਿਹੜੇ ਬਚਨ ਕੀਤੇ ਗਏ ਨੇ। ਨਾਲ ਹੀ ਤੁਹਾਨੂੰ ਸ਼ਾਸਤਰਾਂ ਦੇ ਦਰਸ਼ਨ ਵੀ ਹੈ ਜਿਹੜੇ ਕਰਾਏ ਗਏ ਨੇ। ਮਨੀਸ਼ ਗਰਗ, PTC news, Damdama Sahib.